ਚੱਲ ਬਾਹਰ ਕੱਢ ਸਾਰੇ ਪੰਜ ਬੰਦੇ ਪ੍ਰਧਾਨ ਬਾਹਰ ਬਾਹਰ ਕੱਢ।
ਉਹ ਯਾਰ ਖਲੋ ਯਾਰ, ਪੰਜ ਬੰਦੇ ਕੋਈ ਦੱਸ। ਫੇਰ ਉਹ ਗੱਲ ਬੱਚਿਆਂ ਵਾਲੀ ਗੱਲ ਕਰੀ ਜਾਂਦੇ ਆ।
ਨਹੀਂ ਤਾਂ ਇਹੀ ਗੱਲ, ਪੰਦਰਾਂ ਬੰਦੇ ਲੈ ਕੇ ਆ ਗਏ ਜੀ।
ਪੰਦਰਾਂ ਬੰਦੇ ਤੁਹਾਡੇ ਆ, ਪਰ ਸੌ ਬੰਦਾ ਸਾਰਾ ਪਿੰਡ ਦਾ ਵਾ।
ਆਪਾਂ ਐਸਾ ਤੂੰ ਸਾਨੂੰ ਭੇਜੋ ਇੱਥੇ ਜਾ ਕੇ ਤਾਂ ਦਫ਼ਤਰ ਇਹਨਾਂ ਸਭ ਕੁਝ ਧੱਕਾ ਕਰਦੇ ਆ ਕੇ ਗੁੰਡਾਗਰਦੀ ਹੋਣੀ ਦਫ਼ਤਰ ਇੱਥੇ।
ਲੈ ਦੱਸ
ਭੇਜੋ ਜਲਦੀ ਭੇਜੋ ਤੇ ਸਰਿਆਂ ਗੁੰਡਾਗਰਦੀ ਹੁੰਦੀ ਹੈ।
ਯਾਰ, ਆਹ ਗੱਲ ਕੋ ਬੀਡੀ ਸਾਹਿਬ ਕਰਨ ਵਾਲੀ ਗੱਲ ਯਾਰ, ਪਰਚਾ ਮੈਂ ਦਰਜ ਕਰਾਉਂਦਾ, ਹੱਦ ਕਰਨ ਦੇ ਤੁਸੀਂ।
ਮੈਂ ਹੁਣੇ ਤੇ ਪਰਚਾ ਠੋਕਣਾ ਤੇ ਤੇ ਹੁਣ ਇਹ ਲਾ ਕੇ ਦਫ਼ਤਰ ਡਿਸਪਲਿਨ ਕਾ ਕਾਂਡੇ ਆ।
ਮੈਂ ਉਹ ਬੰਦੇ ਸਾਰੇ ਆੜੇ ਪੁੱਛਣਾ ਨਹੀਂ, ਸਾਡਾ ਫਰਜ਼ ਬਣਦਾ ਯਾਰ।
ਵੀਡੀਓ ਕਾਲ ਆ,
ਵੇ ਵੀਡੀਓ ਕਾਲ ਲੇਡੀਜ਼ ਸਾਹਿਬ ਸਾਰੇ
ਆਹ ਵੇਖੋ,
ਕੀਤਾ ਹੋਊਗਾ ਤੇ ਕੋਈ ਦਿੱਕਤ
ਦਫ਼ਤਰ ਹੈਗਾ ਜਾਂ ਦਫ਼ਤਰ ਪਰ ਜਾ ਕੇ
ਆਹ ਵੇਖੋ, ਆਹ ਕੀ ਆ
ਅਸੀਂ ਵੀ ਵੀਡੀਓ ਆਨ ਕਰਕੇ ਬਣਾ ਲਿਆ
ਯਾਰ? ਆਹ ਗੱਲ ਫਿਰ ਆਹ ਕੋਈ ਗੱਲ ਬਾਤ ਸਰਪੰਚ ਕਰਨ ਵਾਲੀ
ਠੰਡੇ ਹੋ ਕੇ ਗੱਲ ਕਰੋ, ਠੰਡੇ ਹੋ ਕੇ।
ਨਹੀਂ। ਠੰਡੇ ਹੋ ਕੇ ਸਰਪੰਚ ਪਰ ਗੱਲ ਆ ਕੋਈ
ਹਾਂ, ਨਹੀਂ ਨਹੀਂ, ਗਲਤ ਗੱਲ ਆ ਜਿਹੜੀ ਤੁਸੀਂ ਸਾਡੇ ਕੋਲ ਨਕਲ ਨਹੀਂ, ਨਕਲ ਲਓ।
ਚਾਹ ਸਾਹਿਬ, ਅਸੀਂ ਤਾਂ ਤੁਸੀਂ ਤੁਹਾਂ ਬਿਨਾਂ ਤੁਹਾਡੇ ਤੇ ਪਰਚਾ ਦਰਜ ਹੋਇਆ ਸਾਡੇ ਬੰਦਿਆਂ ਤੇ। ਤੁਸੀਂ ਸਾਨੂੰ ਯਾਰ ਐਫ I R ਦੱਸ ਦਿਓ ਵੀ ਕਾਹਦੀ ਗੱਲ ਚ ਕਰਾਈ ਆ, ਕਿੱਥੇ ਨਜਾਇਜ਼ ਕਬਜ਼ਾ, ਨਜਾਇਜ਼ ਕਬਜ਼ਾ ਦੱਸੋ ਕਿਹੜਾ ਵਾ।
ਆਹ ਕਰੋ ਨਕਲ ਪੜਾਈ ਕਰੋ ਤੁਸੀਂ। ਮੈਂ ਮੈਂ ਕੋ ਦੱਸਾਂ, ਨਕਲ ਪੜਾਈ ਕਰੋ।
ਜ਼ਿਆਦਾ ਕੋਈ ਗੱਲ ਕਰਨ ਵਾਲੀ ਪਰ
ਇਦਾਂ ਦਾ ਨਕਲ ਦੇ ਫਾਰ ਕੱਢ ਕੇ ਰਾਤ ਚਲੋ ਨਕਲ ਅਪਲਾਈ ਕਰ ਲਓ ਤੁਸੀਂ, ਕਿਹੜੀ ਕਿਹੜੀ ਗੱਲ ਆ?
ਸਰ, ਮੇਰੀ ਗੱਲ ਸੁਣੋ, ਤੁਸੀਂ ਚਲੋ ਦੱਸ ਸਕਦੇ ਕਿ ਤੁਹਾਡਾ ਮਿਸਬਿਹੇਵ ਹੋਇਆ ਕਿ ਨਹੀਂ?
ਆਪਾਂ ਇਦਾਂ ਦਾ ਦਫ਼ਤਰ
ਉਹ ਯਾਰ ਪਰ ਸਰਪੰਚ ਜੀ ਸਾਨੂੰ
ਮੌਕਾ ਤੇ
ਕੰਮ।
ਦੱਸ ਤੇ ਸਕਦੇ ਕਿ ਨਹੀਂ?
ਵੇਖਿਆ ਹੈਗਾ ਨਾ ਤੁਸੀਂ?
ਇਹ ਆਹ ਗੱਲ ਤੇ ਤੁਸੀਂ ਪਰਚਾ ਸਾਹਿਬ ਉਦਾਂ ਇਹ ਭਾਜੀ ਚੜਾਉਣ ਡਿਆ ਸਾਡੇ ਤੇ ਤੂੰ।
ਹਾਂਜੀ, ਬਿਲਕੁਲ ਭਾਜੀ ਚਾੜੀ ਜੀ, ਮੈਂ ਲਿਖੂਗਾ ਸਰਕਾਰ ਨੂੰ ਤੁਹਾਡੇ ਖਿਲਾਫ।
ਹਾਂ, ਉਹ ਯਾਰ ਤੂੰ ਲਿਖਦਾ ਯਾਰ ਜੋ ਲਿਖਣਾ ਹੱਦ ਕਰਨ ਡਿਆ ਯਾਰ ਤੂੰ।
ਮੈਂ ਬਹਿ ਜਾ ਇੱਥੇ ਪੰਜਾਂ ਮਿੰਟਾਂ ਲੈ ਦਿੰਦਾ ਜੀ, ਪੰਜਾਂ ਮਿੰਟਾਂ ਲੈ ਦਿੰਦਾ, ਮੈਂ ਦੋ ਮਿੰਟ ਚ ਲੈ ਦਿੰਦਾ।
ਆ ਲਿਖਣਾ ਤੂੰ ਇੱਥੇ ਐਵੇਂ ਤਾਂ ਅਸੀਂ ਨਾ ਲਿਖਾਂਗੇ। ਗਾੜੀ ਕੋਟਾਂ ਨਹੀਂ ਬੈਠੀਆਂ, ਕੋਟਾਂ ਬੈਠੀਆਂ, ਸਭ ਕੋ ਬੈਠਾ ਇੱਥੇ।
ਬਿਲਕੁਲ, ਮੈਂ ਹੁਣ ਮੈਂ ਪੰਜਾਂ ਮਿੰਟਾਂ ਲੈ ਦਿੰਦਾ, ਬਹਿ ਜਾਓ ਫਿਰ ਇੱਥੇ, ਮੈਂ ਤੁਹਾਨੂੰ ਲਿਖ ਕੇ ਭੇਜਣਾ।
ਆਹ ਪੰਜਾਂ ਮਿੰਟਾਂ ਲਿਖ ਦੇਣਾ ਐਵੇਂ ਮਾਰੇ ਲਿਖ ਕੇ ਕੀ ਕਰ ਦੇਣਾ ਸਾਨੂੰ ਯਾਰ?
ਸਾਹਿਬ ਜੀ, ਸਾਹਿਬ ਜੀ, ਗੱਲ ਸੁਣੋ ਮੇਰੀ ਇੱਕ ਮਿੰਟ।
ਪ੍ਰੀਤ ਜੀ, ਇੱਧਰ ਆਓ ਯਾਰ ਲੈ ਕੇ
ਤੁਹਾਡੇ ਕੋਲ ਆਰਟੀਆਈ ਵਾਲੇ ਹੁਣੇ ਲਿਖ ਕੇ ਤੁਹਾਨੂੰ ਲੈ ਲੈਣੀ।
ਆਰਟੀਆਈ ਲਾਈਨ ਲੈ ਲਾਂਗੇ, ਨਾਲੇ ਐਫ I R ਤੁਹਾਡੇ ਬਿਆਨਾਂ ਤੇ ਦਰਜ ਹੋਈ ਯਾਰ।
ਹੋਰ ਦੱਸੋ, ਆਰਟੀਆਈ ਲੈ ਲੈਣੀ ਹੈ?
ਤੁਸੀਂ ਐਫ I R ਸਾਡੇ ਨਾਲ ਭਲੇ ਮਾਨਸ ਬੰਦਿਆਂ ਤੇ ਦਰਜ ਕਰਾਤੀ ਆ
ਦੱਸੋ, ਤੁਸੀਂ ਆਰਟੀਆਈ ਲੈ ਲੈਣੀ ਹੈ?
ਇਹ ਗੁੰਡਾਗਰਦੀ ਹੋਣੀ ਭਾਜੀ,
ਯਾਰ। ਆਹ ਗੁੰਡਾਗਰਦੀ ਆ,
ਔਰ ਨਹੀਂ ਕੋਈ ਗੁੰਡਾਗਰਦੀ ਸਾਹਿਬ ਜੀ,
ਗੁੰਡਾਗਰਦੀ ਕਾਂਡੇ
ਦਫ਼ਤਰ ਸਾਡਾ ਨਹੀਂ ਆ,
ਪੁੱਛਣ ਵਾਲੇ ਆ।
ਦਫ਼ਤਰ ਦਫ਼ਤਰ ਕਾਇਦੇ ਕਾਨੂੰਨ ਦਾ
ਅਸੀਂ ਪੁੱਛ ਨਹੀਂ ਸਕਦੇ ਵੀ ਅਸੀਂ ਪੁੱਛ ਨਹੀਂ ਸਕਦੇ ਆਣ ਕੇ।
ਸਰ ਜੀ, ਕਾਇਦੇ ਕਾਨੂੰਨ ਵੀਡੀਓ ਆਉਂਦੇ ਆਨ ਕੀਤੀ, ਬਾਅਦ ਚ ਤੁਹਾਨੂੰ ਪੁੱਛਿਆ।
ਹੱਦ ਕਰਦੇ ਤੁਸੀਂ। ਕਾਇਦਾ ਕਾਨੂੰਨ ਹੀ ਆ, ਐਫ I R ਤੁਹਾਂ ਦਰਜ ਕਰਾਈ ਆ, ਵੀ ਕਾਹਦੀ ਕਰਾਈ ਆ, ਸਾਨੂੰ ਇਹ ਤਾਂ ਦੱਸ ਦਿਓ।
ਬਸ ਇਹੋ ਪੁੱਛਿਆ, ਹੋਰ ਕੋਈ ਗੱਲ ਨਹੀਂ ਕੀਤੀ।
ਮੈਂ ਬਣਾ ਜਾਓ, ਬਣਾ ਵੀਡੀਓ ਯਾਰ, ਬਣਾਏ ਬਣਾ ਵੀਡੀਓ ਬਣਾ।
ਮੇਰੇ ਨਾਲ ਗੱਲ ਕਰਾ ਦਿਓ। ਨਾ ਬਣਾ ਲਾ ਯਾਰ, ਬਣਾ। ਆਓ, ਇਹ ਨਾਰਾਬਾਜ਼ੀ ਕਰੋ ਬਾਹਰ। ਆਓ ਆਓ ਇੱਧਰ ਆਓ, ਨਾਰਾਬਾਜ਼ੀ ਕਰੋ, ਬਣਾ ਵੀਡੀਓ ਸਾਡੀ।
ਕਰੋ ਕਰੋ। ਦੇਖੋ ਜੀ,
ਉੱਥੇ ਡਿਪਟੀ ਸਾਹਿਬ ਵੀ ਆਏ, ਐਸਐਚਓ ਸਾਹਿਬ ਵੀ ਆਏ, ਚੌਂਕੀ ਇੰਚਾਰਜ ਨੇ ਵੀ ਸਾਨੂੰ ਕਿਹਾ ਕਿ ਅਸੀਂ ਵੀਡੀਓ ਦੇ ਬਿਆਨਾਂ ਤੇ ਦਰਜ ਕਰਤੀ ਆ ਤੁਹਾਡੇ ਦੋਵੇਂ ਸੈਕਟਰੀ।
ਹਾਂਜੀ ਹਾਂਜੀ, ਘਰ ਜੀ ਠੀਕ ਹੈ। ਤੁਸੀਂ ਸਾਡੇ ਕੋਲ ਲੈਣਾ ਹੈ, ਪਰ ਤੁਸੀਂ ਨਕਲ ਲੈ ਲਓ, ਲੈਣਗੇ ਨਕਲ
ਯਾਰ ਵੇਹਾਬਲ ਆਹ ਤੁਹਾਡਾ ਸੈਕਟਰੀ ਆ।
ਹੱਦ ਆ ਭਾਜੀ।
ਲੈ ਲਓ ਸਾਡੇ ਕੋਲ।
ਮੇਰੀ ਗੱਲ ਸੁਣੋ,
ਸਾਡੇ ਕੋਲ ਬਿਆਨ ਦੇ ਆਧਾਰ ਤੇ ਕੀਤਾ ਪੈਂਦਾ ਨਾ ਲਿਖਦਾ ਕਾਗਜ਼ ਆ ਕਾਗਜ਼
ਕਿਹਦੇ ਕਿਹਦੇ ਆਧਾਰ ਤੇ ਇਹੋ ਤਾਂ ਪੁੱਛਣਾ ਯਾਰ, ਇੰਨਾ ਪਿੰਡ ਸਾਰਾ ਆਇਆ ਹੋਇਆ
ਇਹੋ ਤੇ ਪੁੱਛਣ ਦੇ ਆ।
ਪਿੰਡਾਂ ਦੇ ਪਿੰਡ ਸਾਡੇ ਕੋਲ ਆਪਣੇ ਕਾਇਦੇ ਕਾਨੂੰਨ ਸਾਡੇ ਕੋਲ ਨਕਲ ਲੈ ਲਓ। ਜੇ ਤੁਸੀਂ ਲੈਣੀ ਸਾਨੂੰ ਅਪਲਾਈ ਕਰੋ ਨਾ।
ਯਾਰ। ਮੇਰੀ ਗੱਲ ਸਮਝ ਨਹੀਂ ਤੁਹਾਨੂੰ ਲੱਗਣ ਡਈ, ਤੁਸੀਂ ਕਰਨ ਜਿਹੜੇ ਨਹੀਂ, ਪਰ ਦੱਸੋ ਤੁਹਾਡੇ ਕੋਲ ਕਿਹੜੀ ਦਰਖਾਸਤ ਆਈ, ਦੱਸ ਦਿਓ
ਹੁਣ ਮੈਂ ਨਕਲ ਜੇਲ੍ਹ ਥੋੜੇ ਆਓ ਖੜਾ ਨਕਲ ਦੇ ਦੇਣੀ ਤੁਹਾਨੂੰ। ਇਹ ਤੁਹਾਡੇ ਸਭ ਤੋਂ ਸਭ ਤੁਸੀਂ ਆਪਣੇ ਅਪਲਾਈ ਕਰੋ ਨਾਲ ਆਪਣੇ ਆਰਟੀਆਈ ਅਪਲਾਈ ਕਰੋ।
ਯਾਰ। ਤੇ ਇਦਾਂ ਐਫ I R ਕਿੱਦਾਂ ਦਰਜ ਹੋ ਜੂ ਯਾਰ?
ਇਦਾਂ ਮੈਂ ਇਦਾਂ ਹੀ ਨਕਲ ਦੇ ਦਿੱਤੀ ਦਫ਼ਤਰ ਦੇ ਕਰਦੇ ਮੈਨੂੰ ਤਾਂ ਤੁਹਾਡੀ ਸਮਝ ਲੱਗਣੀ।
ਇਹ ਦੱਸੋ, ਮੈਨੂੰ ਤਾਂ ਸਮਝ ਨਹੀਂ ਲੱਗਦੀ ਤੁਹਾਡੀ।
ਦਸ ਬੰਦੇ ਆ ਕੇ ਲੈ ਲਓ, ਲਓ ਜੀ ਨਕਲ ਦੇ ਦਿਓ। ਸਾਡੇ ਕੋਲ ਆਰਟੀਆਈ ਨਕਲ ਅਪਲਾਈ ਕਰੋ, ਸਾਰਾ ਪਿੰਡ ਬੈਠਾ ਆਪ ਨਕਲ ਲੈ ਲਓ, ਅਸੀਂ ਤਾਂ ਨਾ ਕਦੋਂ ਕੀਤੀ ਆ।
ਆਹ ਦਸ ਬੰਦੇ ਆ, ਸਾਰਾ ਪਿੰਡ ਹੀ ਆ। ਵੀਡੀਓ ਸਾਹਿਬ, ਇਹ ਜਿਹੜੀ ਐਫ ਆਈ ਆਰ ਦਰਜ ਕਰਾਈ ਹੈ ਤੁਹਾਂ, ਤੁਸੀਂ ਸਾਨੂੰ ਇਹ ਵਜ੍ਹਾ ਤੇ ਦੱਸ ਦਿਓ ਕਿਹੜੀ ਗੱਲੋਂ ਕਰਾਈ ਆ।
ਹਾਂਜੀ ਹਾਂਜੀ, ਤੇ ਸਾਨੂੰ ਪਾਓ ਆਰਟੀ ਅਪਲਾਈ ਕਰਕੇ ਨਕਲ ਲੈ ਲਓ, ਸਾਡੇ ਕੋਲ ਇਹ ਤਾਂ ਨਾ ਕਦੋਂ ਕੀਤੀ ਆ।
ਨਾ ਤੇ ਉਹਨਾਂ ਬੰਦਿਆਂ ਕੋਲ ਕੋਈ ਹੈਗਾ ਵਾ ਨਜਾਇਜ਼ ਕਬਜ਼ਾ ਤੇ ਨਾ ਉਹਨਾਂ ਕੋਈ ਮਿਸਬਿਹੇਵ ਕੀਤਾ।
ਹਾਂਜੀ,
ਜੇ ਕੋਈ ਵੀਡੀਓ ਹੈਗੀ ਜਾਂ ਕੋਈ ਨਜਾਇਜ਼ ਕਬਜ਼ਾ ਹੈਗਾ ਤਾਂ ਦੱਸ ਦਿਓ।
ਮੈਂ ਤੁਸੀਂ ਕਹੋ ਤੁਸੀਂ ਅਪਲਾਈ ਕਰੋ ਤਾਂ ਆਪਾਂ ਨਕਲ ਦੇ ਦਿੰਦੇ ਤੁਹਾਨੂੰ।
ਮੁਰਦਾਬਾਦ, ਮੁਰਦਾਬਾਦ! ਨਜਾਇਜ਼ ਪਰਚੇ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ! ਨਜਾਇਜ਼ ਪਰਚਾ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ! ਨਜਾਇਜ਼ ਪਰਚਾ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ! ਵੇਖੋ ਜੀ, ਮੈਂ ਅੱਜ ਸਵੇਰੇ ਜਦੋਂ ਉੱਠਿਆ ਤੇ ਮੇਰੇ ਜਿਹੜੇ ਸਾਬਕਾ ਮੈਂਬਰ ਪੰਚਾਇਤ ਗੁਰਮੁਖ ਸਿੰਘ ਹੁਣੀ, ਬਲਬੀਰ ਸਿੰਘ ਹੁਣੀ ਤੇ ਮਨਪ੍ਰੀਤ ਸਾਡਾ ਅਵਤਾਰ ਸਿੰਘ ਹੁਣੀ ਜਿਹੜੇ ਆ, ਇਹਨਾਂ ਦੇ ਉੱਤੇ ਇੱਕ ਐਫ ਆਈ ਆਰ ਦਰਜ ਹੋ ਗਈ ਆ। ਐਫ ਆਈ ਆਰ ਨੰਬਰ ਇੱਕ ਆ, ਥਾਣਾ ਸੇਖਵਾਂ 'ਚ ਦਰਜ ਹੋਈ ਆ। ਔਰ ਇਹਨਾਂ ਬੰਦਿਆਂ ਨੂੰ ਘਰੋਂ ਜਿਹੜਾ ਵਾ ਉਹ ਪੁਲਿਸ ਵੱਲੋਂ ਲਿਆਂਦਾ ਗਿਆ ਵੀ ਤੁਹਾਡੇ ਤੇ ਐਫ ਆਈ ਆਰ ਦਰਜ ਹੋਈ ਆ ਬੀਡੀਪੀਓ ਧਾਰੀਵਾਲ ਦੇ ਬਿਆਨਾਂ ਤੇ। ਅਸੀਂ ਚੌਂਕੀ ਗਏ ਆ, ਉਹਨਾਂ ਨੇ ਡਿਪਟੀ ਸਾਹਿਬ ਵੀ ਉੱਥੇ ਆਏ ਆ, ਐਸ ਐਚ ਓ ਸੇਖਵਾਂ ਵੀ ਆਏ ਆ। ਉਹਨਾਂ ਕਿਹਾ ਕਿ ਬੀਡੀਓ ਧਾਰੀਵਾਲ ਨੇ ਕਿਹਾ ਕਿ ਮੇਰੇ ਨਾਲ ਮਿਸਬਿਹੇਵ ਇਹਨਾਂ ਬੰਦਿਆਂ ਨੇ ਕੀਤਾ ਔਰ ਜਿਹੜੀ ਆ ਨਜਾਇਜ਼ ਕਬਜ਼ਾ ਇਹਨਾਂ ਕੋਲ ਆ। ਵੇਖੋ, ਨਜਾਇਜ਼ ਕਬਜ਼ਾ ਜਿਹੜਾ ਰੈਵੀਨਿਊ ਰਿਕਾਰਡ ਦੇ ਹਿਸਾਬ ਨਾਲ ਸਬ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ ਦੇ ਜਿਹੜੇ ਪਟਵਾਰੀ ਗਿਰਦੌਰ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਆ ਕੋਈ ਇੱਕ ਡੇਢ ਸਾਲ ਪਹਿਲੋਂ। ਉਸ ਤੋਂ ਬਾਅਦ ਜਿਹੜਾ ਕੋਈ ਵੀ ਨਜਾਇਜ਼ ਕਬਜ਼ਾ ਨਹੀਂ, ਛੱਪੜ ਦਾ ਕੰਮ ਚੱਲ ਰਿਹਾ। ਇਹਨਾਂ ਬੰਦਿਆਂ ਦੀ ਆਪਣੀ ਜੱਦੀ ਮਾਲਕੀ ਆ, ਜਿਹੜੀ ਬਿਲਕੁਲ ਇਹਨਾਂ ਦੀ ਆਪਣੀ ਮਾਲਕੀ ਦੇ ਵਿੱਚ ਇਹਨਾਂ ਨੇ ਆਪਣਾ ਬਣਾਇਆ ਘਰ। ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਬੀਡੀਓ ਧਾਰੀਵਾਲ ਵੱਲੋਂ ਹੋਈ ਆ, ਪੁਲਿਸ ਪ੍ਰਸ਼ਾਸਨ ਨੇ, ਡਿਪਟੀ ਸਾਹਿਬ ਨੇ, ਐਸ ਐਚ ਓ ਸਾਹਿਬ ਨੇ ਕਿਹਾ ਕਿ ਇਹਨਾਂ ਬੰਦਿਆਂ ਨੂੰ ਲੈ ਜਾਓ। ਉਹਨਾਂ ਦੇ ਬਿਆਨਾਂ ਤੇ ਅਸੀਂ ਜਿਹੜੀ ਆ ਐਫ ਆਈ ਆਰ ਦਰਜ ਕੀਤੀ ਆ। ਅਸੀਂ ਧਾਰੀਵਾਲ ਬੀਡੀਓ ਜਿਹੜੇ ਗੁਰਜੀਤ ਸਿੰਘ ਚਾਹਲ ਆ, ਉਹਨਾਂ ਕੋਲ ਗਏ ਆ। ਸਾਰੇ ਪਿੰਡ ਦੇ ਡੁੱਡੀਪੁਰ ਦੀ ਸਾਰੀ ਨੁਮਾਇੰਦਾ ਪੰਚਾਇਤ ਮੈਂਬਰ, ਸਰਪੰਚ ਔਰ ਸਾਰੇ ਮੋਤਬਰ ਬੰਦੇ ਉੱਥੇ ਗਏ ਆ। ਉਹਨਾਂ ਨੂੰ ਕਿਹਾ ਵੀ ਬੀਡੀਓ ਸਾਹਿਬ, ਆ ਜਿਹੜੀ ਤੁਹਾਡੇ ਵੱਲੋਂ ਐਫ ਆਈ ਆਰ ਦਰਜ ਹੋਈ ਆ ਥਾਣਾ ਸੇਖਵਾਂ 'ਚ, ਇੱਕ ਨੰਬਰ ਐਫ ਆਈ ਆਰ ਆ ਇਹ ਜਿਹੜੀ ਆ, ਇਹਦੀ ਸਾਨੂੰ ਦੱਸ ਦਿਓ ਕਿ ਇਹਨਾਂ ਬੰਦਿਆਂ ਦੇ ਵਿੱਚੋਂ ਤੁਸੀਂ ਤੁਹਾਡੇ ਨਾਲ ਪਛਾਣ ਕਰ ਦਿਓ ਕਿ ਤੁਹਾਡੇ ਨਾਲ ਕੋਈ ਮਿਸਬਿਹੇਵ ਹੋਇਆ ਹੋਏ ਜਾਂ ਇਹਨਾਂ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਏ। ਬੀਡੀਓ ਧਾਰੀਵਾਲ ਦਾ ਵਤੀਰਾ ਬਹੁਤ ਮਾੜਾ ਹੀ, ਨਿੰਦਨਯੋਗ ਹੀ। ਇਹ ਜਿਹੜਾ ਬਲਾਕ ਆ, ਇਹਦੇ ਵਿੱਚ ਕੋਈ ਵੀ ਜਿਹੜੇ ਬਲਾਕ ਦੇ ਪਿੰਡਾਂ ਦੇ ਵਿੱਚੋਂ ਨੁਮਾਇੰਦਾ ਆ ਸਕਦਾ, ਬੀਡੀਓ ਨਾਲ ਗੱਲ ਕਰ ਸਕਦਾ। ਸਾਰੇ ਮੋਤਬਰ ਬੰਦੇ, ਮੈਂਬਰ ਪੰਚਾਇਤ ਔਰ ਸਰਪੰਚ, ਲਾਗੇ ਲਾਗੇ ਪਿੰਡਾਂ ਦੇ ਵੀ ਸਾਬਕਾ ਸਰਪੰਚ ਉੱਥੇ ਗਏ ਆ। ਬੀਡੀਓ ਨੇ ਬਿਲਕੁਲ ਆਨਾਕਾਨੀ ਕੀਤੀ ਆ, ਸਾਡੇ ਬੰਦਿਆਂ ਨੂੰ ਸਗੋਂ ਦਬਕੇ ਮਾਰੇ ਆ ਵੀ ਬਿਲਕੁਲ ਮੇਰੇ ਦਫ਼ਤਰ ਚੋਂ ਬਾਹਰ ਹੋ ਜਾਓ, ਜਿਹੜਾ ਕਿ ਦਫ਼ਤਰ ਜਿਹੜਾ ਲੋਕਾਂ ਵਾਸਤੇ ਬਣਿਆ। ਸੋ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਆ, ਡੀਸੀ Gurdaspur, ਐਸਐਸਪੀ ਬਟਾਲਾ, ਉਹਨਾਂ ਨੂੰ ਬੇਨਤੀ ਕਰਨਾ ਕਿ ਜਿਹੜੀ ਇਹ ਐਫ ਆਈ ਆਰ ਹੋਈ ਆ, ਇਹਦੀ ਜਿਹੜੀ ਆ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਔਰ ਇਹਨੂੰ ਰੱਦ ਕੀਤਾ ਜਾਵੇ।
ਅਗਰ ਨਹੀਂ ਰੱਦ ਹੁੰਦੀ ਤੇ?
ਜੇ ਨਹੀਂ ਰੱਦ ਹੁੰਦੀ ਤੇ ਅਸੀਂ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਆ, ਐਸਐਸਪੀ ਸਾਹਿਬ ਦੇ ਗੱਲ ਨਹੀਂ ਹੋਈ, ਰੀਡਰ ਸਾਹਿਬ ਨਾਲ ਗੱਲ ਹੋਈ ਆ। ਬੀਡੀਓ ਨੂੰ ਅਸੀਂ ਜਾ ਕੇ ਦੱਸ ਆਏ ਆ। ਫੇਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ, ਉਹਦੇ ਨਾਲ ਗੱਲ ਕਰਕੇ, ਸਾਰੇ ਹਲਕਾ ਇੰਚਾਰਜਾਂ ਨਾਲ ਗੱਲ ਕਰਕੇ ਵੱਡੀ ਐਜੀਟੇਸ਼ਨ ਕਰਾਂਗੇ।